ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਦੇਖੋ ਜੀ, ਅੱਜ ਆਪਾਂ ਨੇ ਗੱਲਬਾਤ ਕਰਨੀ ਆ, ਮੈਨੂੰ ਬੜੀਆਂ ਸੋਹਣੀਆਂ ਇੱਕ ਮਾਤਾ ਦੀਆਂ ਗੱਲਾਂ ਲੱਗੀਆਂ। ਕਹਿੰਦੀ ਵੀ ਜਿਹੜਾ ਸਾਡੇ ਵਾਲਾ ਸਮਾਂ ਤਾਂ, ਮਾਤਾ ਕਹਿੰਦੀ ਕਹਿੰਦੀ ਬੱਚਿਓ, ਕਹਿੰਦੀ ਤੁਸੀਂ ਛੋਟੇ ਸੀਗੇ ਉਮਰਾਂ 'ਚ, ਜਦੋਂ ਕਹਿੰਦੀ ਸਾਡਾ ਸਮਾਂ ਤਾਂ, ਕਹਿੰਦੀ ਵੀ ਉਸ ਟਾਈਮ ਜਦੋਂ ਕਹਿੰਦੀ ਸਾਡਾ ਘੁੰਮਣ ਫਿਰਨ ਨੂੰ ਜੀਅ ਕਰਦਾ ਤਾਂ ਮਾਤਾ ਨੇ ਦੱਸਿਆ, ਕਹਿੰਦੀ ਵੀ ਅਸੀਂ ਤੁਹਾਨੂੰ ਲੈ ਕੇ ਆਪਣੇ ਰਿਸ਼ਤੇਦਾਰੀਆਂ 'ਚ ਚਲੇ ਜਾਂਦੇ ਤੇ ਜਦੋਂ ਕਿਤੇ ਟਾਈਮ ਲੱਗਣਾ, ਐਂ ਹੋਣਾ ਵੀ ਅੱਜ ਮਾਸੀ ਦੇ ਜਾ ਆਈਏ, ਦੂਈਆਂ ਛੁੱਟੀਆਂ ਨੂੰ ਭੂਆ ਦੇ ਜਾ ਆਈਏ, ਨਾਨਕੀ ਜਾ ਆਈਏ। ਇੱਦਾਂ ਦੀਆਂ ਜਿਹੜੀਆਂ ਰਿਸ਼ਤੇਦਾਰੀਆਂ ਤੀਆਂ, ਇਹ ਸਾਡੀਆਂ ਦਿਲਾਂ ਦੀਆਂ ਡੂੰਘੀਆਂ ਸਾਂਝਾਂ ਤੀਆਂ। ਤਾਂਹੀਓ ਲੋਕ ਆਪਣਾ ਘੁੰਮਣ ਫਿਰਨ ਰਿਸ਼ਤੇਦਾਰੀਆਂ 'ਚ ਹੀ ਰੱਖਦੇ ਸੀਗੇ। ਠੀਕ ਹੈ ਜੀ। ਜਿਹੜੀ ਅੱਜ ਦੀ ਪੀੜ੍ਹੀ ਹੈ, ਅੱਜ ਦੀ ਪੀੜ੍ਹੀ ਹੈ, ਇਹਨਾਂ ਦਾ ਘੁੰਮਣ ਫਿਰਨ ਹੋ ਗਿਆ, ਕੋਈ ਘੁੰਮਣ ਫਿਰਨ ਲਈ ਬਾਹਰਲੀ ਕੰਟਰੀ ਲੰਘ ਜਾਂਦਾ, ਕੋਈ ਪਹਾੜੀ ਏਰੀਏ ਲੰਘ ਜਾਂਦਾ, ਕੋਈ ਕਿਤੇ ਲੰਘ ਜਾਂਦਾ, ਕੋਈ ਕਿਤੇ ਲੰਘ ਜਾਂਦਾ। ਅਗਲਾ ਰਿਸ਼ਤੇਦਾਰੀਆਂ ਵੱਲ ਨੂੰ ਬਹੁਤ ਘੱਟ ਜਾਂਦਾ ਹੈ, ਕਿਉਂਕਿ ਰਿਸ਼ਤੇਦਾਰੀਆਂ 'ਚ ਵੀ ਹੁਣ ਉਹ ਗੱਲ ਰਹੀ ਨਹੀਂ। ਪਤਾ ਨਹੀਂ ਤਾਂ ਇਹ ਫੋਨਾਂ ਨੇ ਦੂਰੀਆਂ ਪਾਤੀਆਂ, ਪਤਾ ਨਹੀਂ ਫੋਨਾਂ 'ਤੇ ਚੱਲਦੀਆਂ ਗੱਲਾਂ ਨੇ ਦੂਰੀਆਂ ਪਾਤੀਆਂ। ਇਹ ਕਿਤੇ ਨਾ ਕਿਤੇ ਤਾਂ ਕੁਛ ਗੱਲ ਹੈ। ਇੱਕ ਤਾਂ ਸਾਡਾ ਫੋਨ ਕਰ ਲੈਣਾ, ਉਹਦੇ 'ਤੇ ਸਾਨੂੰ ਸੁੱਖ ਸਾਂਦ ਦਾ ਪਤਾ ਲੱਗ ਜਾਂਦਾ। ਇੱਕ ਫੋਨਾਂ 'ਤੇ ਸਾਡੇ ਗੱਲੀਂ ਬਾਤੀਂ ਫਰਕ ਪੈ ਜਾਣੇ, ਉਹਨਾਂ ਦਾ ਵੀ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ 'ਤੇ ਅਸਰ ਹੈਗਾ। ਠੀਕ ਹੈ ਜੀ। ਬਈ ਅੱਜ ਕੱਲ੍ਹ ਦੇ ਜਿਹੜੇ ਬੱਚੇ ਆ, ਰਿਸ਼ਤੇਦਾਰੀਆਂ 'ਚ ਜਾ ਕੇ ਖੁਸ਼ ਨਹੀਂ ਹੈਗੇ। ਅੱਗੇ ਕੀ ਹੁੰਦਾ ਤਾਂ, ਅੱਗੇ ਧੀਆਂ ਭੈਣਾਂ ਜਦੋਂ ਬੱਚਿਆਂ ਨੂੰ ਛੁੱਟੀਆਂ ਮਿਲਣੀਆਂ, ਪਹਿਲਾਂ ਹੀ ਬੈਗ ਕੱਸ ਲੈਣੇ ਵੀ ਭਾਈ ਕੱਲ੍ਹ ਨੂੰ ਪਹਿਲੀ ਛੁੱਟੀ ਹੈ, ਜਦੇ ਆਪਣਾ ਜਾਂ ਆਪ ਲੰਘ ਜਾਣਾ ਨਿਆਣਿਆਂ ਨੂੰ ਲੈ ਕੇ, ਜਾਂ ਫਿਰ ਭੈਣ ਭਾਈ ਨੂੰ ਕਹਿ ਦੇਣਾ ਵੀ ਸਾਨੂੰ ਆ ਕੇ ਲੈ ਜਾਓ ਵੀ ਛੁੱਟੀਆਂ ਮਿਲ ਗਈਆਂ। ਫਿਰ ਉਦੋਂ ਆਉਣਾ ਜਦੋਂ ਬੱਚੇ ਦੀ ਇੱਕ ਅੱਧੀ ਛੁੱਟੀ ਰਹਿੰਦੀ ਹੈ। ਸਾਰਾ ਮਹੀਨਾ ਧੀ ਭੈਣ ਵੀ ਲਾ ਆਉਂਦੀ ਤੀ, ਕਿਉਂਕਿ ਟੱਬਰ ਬੜੇ ਹੁੰਦੇ ਤੇ ਇਤਫਾਕ ਹੁੰਦਾ ਤਾਂ ਇਕੱਠੇ ਹੁੰਦੇ ਤੇ ਤਾਂ ਕਰਕੇ ਧੀਆਂ ਭੈਣਾਂ ਦਾ ਵੀ ਪੇਕੀ ਰਹਿ ਕੇ ਸਰ ਜਾਂਦਾ ਤਾ। ਠੀਕ ਹੈ ਜੀ। ਪੇਕਿਆਂ ਤੋਂ ਜਾ ਕੇ ਹੋਰ ਕਿਤੇ ਘੁੰਮੇ ਆਉਣਾ, ਭੂਆ ਮਾਸੀ ਫੁੱਫੀਆਂ ਦੇ ਘੁੰਮੇ ਆਉਣਾ ਧੀਆਂ ਭੈਣਾਂ ਨੇ। ਠੀਕ ਹੈ। ਬੱਚੇ ਮਹੀਨਾ ਮਹੀਨਾ ਲਾ ਆਉਂਦੇ ਤੀ ਨਾਨਕੀ। ਇੰਨੇ ਸਮੇਂ ਵਧੀਆ ਤੇ, ਕਿਉਂਕਿ ਸਾਡੀਆਂ ਮੋਹ ਮੁਹੱਬਤਾਂ ਤੀਆਂ, ਦਿਲਾਂ ਦੀਆਂ ਸਾਂਝਾਂ ਤੀਆਂ। ਅਸੀਂ ਘਰ ਆਇਆਂ ਤੋਂ ਕਿਸੇ ਤੋਂ ਕਾਣਤਦੇ ਨਹੀਂ ਥੇ, ਜਿਹੀ ਜਿਹੀ ਰੁੱਖੀ ਮਿੱਸੀ ਆਪ ਖਾਂਦੇ ਤੇ ਉਹੀ ਜਿਹੀ ਅਗਲੇ ਨੂੰ ਦੇ ਦਿੰਦੇ ਤੇ। ਠੀਕ ਹੈ ਜੀ। ਹੁਣ ਜਿਹੜੇ ਅੱਜ ਦੀ ਰਿਸ਼ਤੇਦਾਰੀ ਹੈ, ਅੱਜ ਦੀ ਰਿਸ਼ਤੇਦਾਰੀ ਸਾਨੂੰ, ਸਾਡਾ ਕੋਈ ਰਿਸ਼ਤੇਦਾਰ ਸਾਡੇ ਦੋ ਚਾਰ ਘੰਟੇ ਲਈ ਵੀ ਆ ਜਾਵੇ, ਸਾਡੀ ਪਰਖ ਕਰਦਾ ਵੀ ਸਾਡੀ ਸੇਵਾ ਕਿੱਦਾਂ ਦੀ ਕੀਤੀ ਇਹਨਾਂ ਨੇ, ਸਾਡੇ ਕੋਲ ਬੈਠੇ ਕਿ ਨਹੀਂ ਬੈਠੇ, ਸਾਡੇ ਨਾਲ ਗੱਲਬਾਤ ਕੀਤੀ ਕਿ ਨਹੀਂ ਕੀਤੀ। ਰਿਸ਼ਤੇਦਾਰ ਵੀ ਪਰਖ ਕਰਦਾ ਇਹ ਚੀਜ਼ ਦੀ, ਕਿਉਂਕਿ ਹੁਣ ਆਪਾਂ ਜ਼ਿਆਦਾਤਰ ਭਾਈ ਭਾਈ ਜੁਦੇ ਜੋਖੇ ਹੋ ਜਾਂਦੇ ਨੇ, ਫੈਮਲੀਆਂ ਛੋਟੀਆਂ ਹੋ ਗਈਆਂ, ਅਗਲੇ ਨੇ ਆਪੇ ਕੰਮ ਕਰਨਾ ਹੁੰਦਾ, ਆਪੇ ਰਿਸ਼ਤੇਦਾਰ ਕੋਲ ਬੈਠਣਾ ਹੁੰਦਾ। ਫਿਰ ਤੁਹਾਨੂੰ ਪਤਾ ਵੀ ਜਦ ਕੰਮ ਕਾਰ ਕਰਨਾ ਫਿਰ ਬੈਠਣ ਦਾ ਸਮਾਂ ਕਿਹੜਾ। ਠੀਕ ਹੈ ਜੀ। ਅੱਜ ਕੱਲ੍ਹ ਸਾਡਾ ਜਿਹੜਾ ਧਿਆਨ ਹੈ ਦੁਨੀਆਂਦਾਰੀ ਦਾ, ਅਗਲੇ ਦੀ ਆਓ ਭਗਤ ਵਿੱਚ ਹੈ। ਸਾਡੀ ਆਓ ਭਗਤ ਅਗਲੇ ਨੇ ਗਿਆ ਹੋਇਆਂ ਦੀ ਕਹੀ ਜੀ ਕੀਤੀ, ਦਿਲੀ ਪਿਆਰ ਨਹੀਂ ਰਿਹਾ। ਛੋਟੀਆਂ ਛੋਟੀਆਂ ਗੱਲਾਂ ਅਸੀਂ ਕੈਚ ਕਰਨ ਲੱਗ ਗਏ, ਉਹਨਾਂ ਗੱਲਾਂ ਨਾਲ ਫਿਰ ਅਸੀਂ ਆਪਣੇ ਮਨਾਂ 'ਚ ਫਰਕ ਪੈਦਾ ਕਰ ਲੈਣਾ ਐਟੋਮੈਟਿਕਲੀ, ਆਪਣੀਆਂ ਹੀ ਭੰਨਾ ਘੜਤਾਂ ਬਣਾ ਕੇ। ਅਗਲੇ ਦੇ ਗਾਹਾਂ ਮੋਹ ਮੁਹੱਬਤ ਕਿੰਨੀ ਉਹ ਦਿਲ 'ਚ ਹੋਵੇ, ਕਿੰਨੀ ਉਹ ਅਗਲੇ ਨੇ ਰੀਝ ਨਾਲ ਤੁਹਾਡੀ ਸੇਵਾ ਕੀਤੀ ਹੋਵੇ, ਪਰ ਅਸੀਂ ਉਹਨਾਂ ਗੱਲਾਂ ਨੂੰ ਜੱਜ ਕਰਨ ਲੱਗ ਗਏ। ਨੰਬਰ ਦੋ 'ਤੇ ਅੱਜ ਦਾ ਜਿਹੜਾ ਸਮਾਂ ਹੈ, ਅਸੀਂ ਰਿਸ਼ਤੇਦਾਰੀ 'ਚ ਕਿਤੇ ਛੜੀ ਚਪਾਹੀ ਆਉਂਦੇ ਜਾਂਦੇ ਵੜ ਜਾਈਏ, ਇੱਕ ਦੋ ਗੇੜੇ ਸਾਡੇ ਲੱਗ ਜਾਣ ਕਿਤੇ ਥੋੜ੍ਹੇ ਥੋੜ੍ਹੇ ਫਰਕ ਨਾਲ, ਅਗਲਾ ਕਹਿੰਦਾ ਲੈ ਦੱਸ ਹੁਣ ਆਹ ਤੀਏ ਦਿਨ ਆ ਜਾਂਦਾ ਮੂੰਹ ਚੱਕ ਕੇ। ਲੋਕ ਵੀ ਚਾਹੁੰਦੇ ਨਹੀਂ ਵੀ ਸਾਡੇ ਕੋਈ ਤੀਏ ਦਿਨ ਆਵੇ। ਅੱਗੇ ਜਿਹੜੇ ਸਮੇਂ ਤੀਗੇ, ਬੀਬੀ ਉਹਨਾਂ ਵਾਲੇ ਸਮੇਂ ਤੀਗੇ, ਪਹਿਲੇ ਸਮਿਆਂ ਦੀਆਂ ਗੱਲਾਂ ਕਹਿੰਦੀ ਵੀ ਸਾਈਕਲ 'ਤੇ ਹੀ ਲੰਘ ਜਾਣਾ, ਬੀਬੀ ਔਰ ਬਾਪੂ ਨੇ ਸਾਈਕਲ 'ਤੇ ਹੀ ਲੰਘ ਜਾਣਾ। ਠੀਕ ਹੈ, ਬਹੁਤੇ ਬਜ਼ੁਰਗਾਂ ਨੂੰ ਤਾਂ ਤੁਹਾਨੂੰ ਪਤਾ ਵੀ ਹੁਣ ਥਾਈਂ ਕਈ ਵਾਰ ਮੋਟਰਸਾਈਕਲ ਨਹੀਂ ਆਉਂਦੇ ਚਲਾਉਣੇ, ਸਾਈਕਲ ਚਲਾ ਕੇ ਹੀ ਖੁਸ਼ ਨੇ। ਕਿੱਡੀ ਉਹ ਦੂਰ ਰਿਸ਼ਤੇਦਾਰੀ ਹੋਣੀ, ਸਾਈਕਲ 'ਤੇ ਹੀ ਲੰਘ ਜਾਣਾ। ਦੇਖੋ, ਬੰਦਾ ਸਾਈਕਲ ਘਰੋਂ ਕੰਮ ਨਿਬੇੜ ਕੇ ਸਾਈਕਲ 'ਤੇ ਜਾ ਕੇ ਮੁੜ ਕੇ ਵੀ ਸ਼ਾਮ ਨੂੰ ਆ ਜਾਣਾ। ਹੁਣ ਨਾ ਤਾਂ ਕੋਈ ਕਿਸੇ ਦੇ ਰਹਿੰਦਾ, ਨਾ ਕੋਈ ਕਿਸੇ ਨੂੰ ਰੱਖ ਕੇ ਰਾਜੀ ਹੈ। ਜੇ ਕਿਸੇ ਦੇ ਕੋਈ ਰਾਤ ਰਹਿ ਜਾਵੇ, ਅਗਲੇ ਨੂੰ ਪੰਜ ਸੱਤ ਪੈ ਜਾਂਦੀਆਂ ਨੇ, ਪੰਜ ਸੱਤ ਪੈ ਜਾਂਦੀਆਂ ਨੇ ਅਗਲੇ ਨੂੰ, ਕਿਉਂਕਿ ਅਸੀਂ ਸ਼ੋਸ਼ੇਬਾਜ਼ੀ 'ਚ ਫਸ ਗਏ, ਦਿਲ ਦੀ ਸਾਂਝ ਨਹੀਂ ਰਹੀ। ਅਸੀਂ ਇੱਕ ਦੂਏ ਨੂੰ ਚੰਗਾ ਨਹੀਂ ਕਹਿੰਦੇ, ਅਸੀਂ ਕੋਈ ਵੀ ਆਪਣੇ ਅੰਦਰ ਝਾਕਦਾ ਨਹੀਂ ਹੈਗਾ, ਕੋਈ ਨਹੀਂ ਆਪਣੇ ਅੰਦਰ ਝਾਕਦਾ ਹੈਗਾ ਵੀ ਅਸੀਂ ਦੂਏ ਦੀਆਂ ਗੱਲਾਂ ਜੱਜ ਕਰ ਲੈਣੀਆਂ, ਅਸੀਂ ਕਿਸੇ ਨੂੰ ਕੀ ਕਹਿੰਦੇ ਆ, ਅਸੀਂ ਉਹ ਨਹੀਂ ਦੇਖਣਾ ਵੀ ਕਿਆ ਅਗਲੇ ਨੂੰ ਬੁਰਾ ਤਾਂ ਨਹੀਂ ਲੱਗਿਆ ਮੇਰਾ ਕਹਿਣਾ। ਅਸੀਂ ਮੂੰਹ ਪਾੜ ਕੇ, ਜਿਹੜਾ ਅੱਜ ਦਾ ਸਮਾਂ, ਅਸੀਂ ਰਿਸ਼ਤੇਦਾਰ ਨੂੰ ਹਰ ਇੱਕ ਗੱਲ ਮੂੰਹ ਪਾੜ ਕੇ ਕਹਿ ਦਿੰਦੇ ਹਾਂ। ਅਸੀਂ ਇਹ ਨਹੀਂ ਦੇਖਦੇ, ਕਹਿੰਦੇ ਹੁੰਦੇ ਨੇ ਘਰ ਆਇਆ ਮਹਿਮਾਨ ਰੱਬ ਵਰਗਾ ਹੁੰਦਾ, ਅਗਲੇ ਨੂੰ ਤੁਹਾਡੀ ਮੋਹ ਮੁਹੱਬਤ ਹੁੰਦੀ ਹੈ, ਅਗਲਾ ਤਾਂ ਆਉਂਦਾ ਤੁਹਾਡੇ। ਜੇ ਤੁਸੀਂ ਘਰ ਆਏ ਨੂੰ ਜਲੀਆਂ ਕਟੀਆਂ ਸੁਣਾਓਗੇ, ਅਗਲਾ ਰੁਕ ਕੇ ਦੇਖ ਲੈਂਦਾ ਵੀ ਭਾਈ ਸਾਡੇ ਆਏ ਤੇ ਅਗਲੇ ਨੂੰ ਇੰਨੀ ਤਕਲੀਫ ਹੋਈ ਆ, ਅਗਲਾ ਫਿਰ ਦਿਲ ਹੀ ਨਹੀਂ ਚੜ੍ਹਦਾ ਮੁੜ ਕੇ। ਸੋ ਹੀ ਗੱਲਾਂ, ਤਾਂ ਹੀ ਅੱਜ ਕੱਲ੍ਹ ਅਗਲਾ ਰਿਸ਼ਤੇਦਾਰੀਆਂ 'ਚ ਘੱਟ, ਹੋਰਨਾਂ ਜਗ੍ਹਾਵਾਂ 'ਤੇ ਘੁੰਮਣ ਫਿਰਨ ਵੱਧ ਜਾਂਦਾ, ਆਪਣੀ ਰੂਹ ਦਾ ਸਕੂਨ ਲੱਭਣ ਲਈ।
ਕੁਛ ਮਾੜਾ ਮੋਟਾ ਦਿਲ ਦਿਮਾਗ ਚੇਂਜ ਕਰਨ ਲਈ। ਨਹੀਂ ਅੱਗੇ ਕੀ ਹੁੰਦਾ ਤੀ, ਰਿਸ਼ਤੇਦਾਰੀਆਂ 'ਚ ਜਾ ਕੇ ਆਪਾਂ ਦਿਲ ਦੀਆਂ ਗੱਲਾਂ ਕਰਦੇ ਤੇ ਅਗਲੇ ਦੀਆਂ ਸੁਣਦੇ ਤੇ ਵਿਹੜਿਆਂ 'ਚ ਮੰਜੇ ਡਾਹਿੰਦੇ ਤੇ ਹਾਸੇ ਠੱਠੇ ਹੁੰਦੇ ਤੇ ਤੀਏ ਤੀਏ ਘਰਾਂ ਨੂੰ ਪਤਾ ਲੱਗ ਜਾਂਦਾ ਤਾਂ ਵੀ ਕੋਈ ਆਇਆ ਹੋਇਆ ਇਹਨਾਂ ਦੇ। ਕੰਧਾਂ ਛੋਟੀਆਂ ਹੁੰਦੀਆਂ ਤੀਆਂ ਘਰਾਂ 'ਚ, ਨਾਲ ਲੱਗਦੇ ਘਰ ਹੁੰਦੇ ਤੇ ਅਗਲਾ ਕੰਧਾਂ 'ਤੇ ਚੜ੍ਹ ਕੇ ਦੇਖ ਲੈਂਦਾ ਤਾਂ ਵੀ ਫਲਾਣਾ ਆਇਆ ਹੋਇਆ ਇਹਨਾਂ ਦੇ। ਹੁਣ ਮਕਾਨ ਹੋ ਗਏ ਬੰਦ, ਗੱਡੀ ਵੜ ਜਾਂਦੀ ਹੈ ਅੰਦਰ, ਅਗਲੇ ਨੂੰ ਪਤਾ ਨਹੀਂ ਲੱਗਦਾ ਗੱਡੀ 'ਚੋਂ ਕੌਣ ਉਤਰਿਆ, ਕੌਣ ਸਾਡੇ ਆ ਕੇ, ਕੌਣ ਆ ਕੇ ਚਲੇ ਗਿਆ, ਕਿਸੇ ਨੂੰ ਕੁਛ ਨਹੀਂ ਪਤਾ ਲੱਗਦਾ। ਹਾਸੇ ਠੱਠੇ ਤਾਂ ਰਹੇ ਨਹੀਂ, ਹਾਸੇ ਠੱਠੇ ਤਾਂ ਬਹੁਤ ਘੱਟ ਇਨਸਾਨਾਂ ਦੇ ਚਿਹਰੇ 'ਤੇ ਰਹੇ ਆ। ਮੈਂ ਤਾਂ ਇੰਨੀ ਮੈਂ ਜਿੱਥੇ ਥਾਈਂ ਮੈਂ ਦੇਖਦੀ ਹੁੰਦੀ ਹਾਂ, ਬਹੁਤ ਦੁਨੀਆ ਚੁੱਪ ਚੁੱਪ ਜਿਹੀ ਹੈ, ਚੁੱਪ ਚੁੱਪ ਜਿਹੀ ਹੈ। ਪਤਾ ਨਹੀਂ ਇਹਨਾਂ ਦੇ ਅੰਦਰ ਝਰੇਵਾਂ ਹੀ ਇੰਨਾ, ਪਤਾ ਨਹੀਂ ਲੋਕਾਂ ਨੂੰ ਗੱਲ ਆਉਣ ਤੋਂ ਹੀ ਹਟ ਗਈ, ਪਤਾ ਨਹੀਂ ਟਿੱਚਰੀ ਮਖੌਲੀ ਦਿਮਾਗ ਜਮਾਂ ਹੀ ਇਹਨਾਂ ਦਾ ਠੰਡਾ ਪੈ ਗਿਆ, ਪਤਾ ਨਹੀਂ ਇਹਨਾਂ ਦਾ ਕੰਮਾਂ 'ਚ ਇੰਨਾ ਧਿਆਨ ਹੈ, ਪਤਾ ਨਹੀਂ ਪੈਸਿਆਂ ਦੀ ਉਹ ਇੰਨੀ ਹੋੜ ਲੱਗੀ ਹੋਈ ਹੈ। ਆਪਣੀ ਰੂਹ ਦਾ ਸਕੂਨ ਤਾਂ ਦੁਨੀਆ ਭੁੱਲ ਗਈ। ਬਈ ਆਪਣਾ ਤਾਂ ਹੈਗਾ ਹੱਸਣੇ ਖੇਡਣੇ ਵਾਲਾ ਸੁਭਾਅ, ਆਪਣਾ ਤਾਂ ਹੈਗਾ ਟਿੱਚਰੀ ਮਖੌਲੀ ਸੁਭਾਅ। ਦੁਨੀਆ 'ਤੇ ਵਾਰ-ਵਾਰ ਨਹੀਂ ਆਉਣਾ, ਹਰੇਕ ਇਨਸਾਨ ਦੇ ਵੱਖਰੋ ਵੱਖਰੇ ਸੁਭਾਅ ਹੁੰਦੇ। ਆਪਾਂ ਨੂੰ ਤਾਂ ਘਰੂਟ ਵਰਗਾ ਬੰਦਾ ਚੰਗਾ ਨਹੀਂ ਲੱਗਦਾ। ਮੇਰਾ ਸੁਭਾਅ ਤਾਂ ਇਹੋ ਜਿਹਾ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਆਪਾਂ ਤਾਂ ਜਿੱਥੇ ਬੈਠੀ ਦਾ ਉੱਥੇ ਮਹਿਫਲ ਕੱਢ ਲਈਦੀ ਹੈ। ਠੀਕ ਹੈ ਜੀ। ਜਿਹੜਾ ਦਿਖਦਾ ਵੀ ਹਾਂ ਸਾਨੂੰ ਕੋਈ ਟੇਢੀ ਅੱਖ ਦੇਖਦਾ ਜਾਂ ਸਾਨੂੰ ਗੱਲੀਂ ਬਾਤੀਂ ਸਾਨੂੰ ਅਗਲਾ ਟੌਰਚਰ ਕਰਦਾ, ਸਾਨੂੰ ਨਹੀਂ, ਸਾਡਾ ਅਗਲੇ ਨੂੰ ਨਹੀਂ ਚੰਗਾ ਲੱਗਿਆ ਅਗਲੇ ਦੇ ਘਰ ਜਾਣਾ, ਆਪਾਂ ਉੱਥੇ ਮੁੜ ਕੇ ਜਾਈਦਾ ਵੀ ਨਹੀਂ। ਕਿਉਂਕਿ ਅਸੀਂ ਜਦੋਂ ਕਿਸੇ ਦੇ ਜਾਂਦੇ ਹਾਂ ਨਾ, ਅਸੀਂ ਮੋਹ ਮੁਹੱਬਤ ਸਾਡੀ ਅਗਲੇ ਦੇ ਘਰ ਨੂੰ ਸਾਨੂੰ ਖਿੱਚ ਕੇ ਲੈ ਕੇ ਜਾਂਦੀ ਹੈ। ਨਹੀਂ ਨਹੀਂ ਇੱਥੇ ਕੋਈ ਕਿਸੇ ਲਈ ਵਿਹਲਾ ਨਹੀਂ ਹੈਗਾ, ਕੋਈ ਨਹੀਂ ਕਿਸੇ ਲਈ ਵਿਹਲਾ ਹੈਗਾ। ਜੇ ਸਾਨੂੰ ਕਿਸੇ ਦਾ ਭੈਣ ਭਾਈ ਦਾ ਪਿਆਰ ਹੁੰਦਾ, ਅਸੀਂ ਤਾਂ ਜਾਂਦੇ ਹਾਂ। ਜੇ ਅਗਲਾ ਕਹੇ ਭਾਈ ਇਹ ਤਾਂ ਤੀਏ ਦਿਨ ਆ ਜਾਂਦੇ ਨੇ, ਫਿਰ ਉੱਥੇ ਮੁੜ ਕੇ ਜਾਣ ਨੂੰ ਜੀਅ ਨਹੀਂ ਕਰਦਾ। ਜਦ ਅਗਲੇ ਦੇ ਹੀ ਭਾਈ ਮਨ 'ਚ ਮੁਹੱਬਤ ਨਹੀਂ ਹੈਗੀ, ਸਾਡੇ ਪ੍ਰਤੀ ਪਿਆਰ ਨਹੀਂ ਹੈਗਾ, ਫਿਰ ਅਸੀਂ ਵੀ ਕੀ ਵੜੇਵੇਂ ਲੈਣੇ ਅਗਲੇ ਦੇ ਜਾ ਕੇ। ਖਿੱਚ ਤਾਂ ਦੋਹੇ ਪਾਸੇ ਦੀ ਹੁੰਦੀ ਹੈ। ਸਾਡਾ ਭੈਣ ਭਾਈ ਸਾਨੂੰ ਪਿਆਰ ਕਰਦਾ, ਅਸੀਂ ਵੀ ਤਾਂ ਹੀ ਉੱਡੇ ਜਾਵਾਂਗੇ ਅਗਲੇ ਦੇ ਨੂੰ। ਅਗਲਾ ਤਾਂ ਸਾਨੂੰ ਪੁੱਠੀਆਂ ਸਿੱਧੀਆਂ ਸੁਣਾਵੇ ਘਰ ਗਿਆਂ ਨੂੰ, ਫਿਰ ਨਹੀਂ ਜੀਅ ਕਰਦਾ, ਕਿਸੇ ਦਾ ਵੀ ਨਹੀਂ ਮਨ ਕਰਦਾ। ਬਈ ਸੋਈ ਗੱਲਾਂ, ਇਹ ਮੋਹ ਮੁਹੱਬਤਾਂ ਗਈਆਂ ਘੱਟ, ਤਾਂ ਹੀ ਅਗਲੇ ਜਿਹੜੀ ਦੁਨੀਆਂਦਾਰੀ ਆ ਬਾਹਰ ਨੂੰ ਭੱਜਣ ਲੱਗ ਗਈ। ਕੋਈ ਕੁੱਲੂ ਜਾਊ, ਕੋਈ ਮਨਾਲੀ ਜਾਊ, ਕੋਈ ਸ਼ਿਮਲੇ ਜਾਊ, ਕੋਈ ਕਿਤੇ ਜਾਊ। ਰਿਸ਼ਤੇਦਾਰੀਆਂ 'ਚ ਜਾਣਾ ਲੋਕਾਂ ਦਾ ਬਹੁਤ ਘੱਟ ਗਿਆ। ਅੱਗੇ ਕਹਿੰਦੇ ਹੁੰਦੇ ਆ ਨਾ ਆਪਾਂ, ਜਦੋਂ ਸਾਡੇ ਕੋਈ ਰਿਸ਼ਤੇਦਾਰ ਆ ਜਾਂਦਾ ਤਾਂ ਅਸੀਂ ਅਗਲੇ ਨੂੰ ਚਲੋ ਇੱਕ ਦੋ ਸਬਜ਼ੀਆਂ ਬਣਾ ਦਿੰਦੇ ਤੇ ਹੈ ਨਾ, ਨਾਲ ਨੂੰ ਮਿੱਠਾ। ਪਹਿਲੀਆਂ 'ਚ ਸ਼ੱਕਰ ਘਿਓ ਦਾ ਰਿਵਾਜ ਤੀ, ਫਿਰ ਕੜਾਹ ਦਾ ਹੋ ਗਿਆ, ਫਿਰ ਕਸਟਰਡ ਦਾ ਹੋ ਗਿਆ, ਹੁਣ ਭਾਂਤ ਸੁਭਾਂਤੀਆਂ ਖੀਰਾਂ ਚੱਲ ਪਈਆਂ। ਹੁਣ ਤੁਸੀਂ ਕਿੰਨੀਓ ਤਨੋਂ ਮਨੋਂ ਕਿੰਨੀਓ ਅਗਲੇ ਦੀ ਆਏ ਗਏ ਦੀ ਆਓ ਭਗਤ ਘਰ ਕਰ ਲਓ, ਅਗਲਾ ਕਹਿੰਦਾ ਵੀ ਨਹੀਂ, ਉਹ ਗੱਲ ਨਹੀਂ ਬਣੀ।
ਕਿਉਂਕਿ ਦੁਨੀਆਂਦਾਰੀ ਬਸ ਇਹ ਸ਼ੋਸ਼ੇਬਾਜ਼ੀ ਦੀ ਭੁੱਖੀ ਰਹਿ ਗਈ। ਮੈਂ ਕਹਿੰਦੀ ਹਾਂ ਵੀ ਜੇ ਕਿਸੇ ਦੇ ਅਸੀਂ ਚਲੇ ਗਏ, ਅਗਲੇ ਨੇ ਸਾਡੇ ਨਾਲ ਬਹਿ ਕੇ ਦੋ ਦਿਲ ਦੀਆਂ ਗੱਲਾਂ ਕਰ ਲਈਆਂ, ਸਾਡੀਆਂ ਸੁਣ ਲਈਆਂ, ਹਾਸੇ ਠੱਠੇ ਕਰ ਲਏ, ਪੁਰਾਣੀਆਂ ਗੱਲਾਂ ਯਾਦ ਕਰਕੇ ਅਸੀਂ ਖਿੜਖਿੜ ਹੱਸ ਲਏ। ਮੈਂ ਕਹਿੰਦੀ ਹਾਂ ਭਾਵੇਂ ਅਗਲਾ ਨੂਣ ਨਾਲ ਰੋਟੀ ਦੇ ਦੇਵੇ ਗਿਆਂ ਨੂੰ, ਉਹ ਵੀ ਮੀਟ ਬਣ ਕੇ ਅੰਦਰ ਨੂੰ ਜਾਂਦਾ ਹੈ। ਸੋ ਇਹ ਗੱਲਾਂ ਨੇ, ਦਿਲੀ ਸਾਂਝਾਂ ਖਤਮ ਹੋ ਗਈਆਂ, ਇਹ ਮੰਨਣਾ ਪੈਣਾ ਤੁਹਾਨੂੰ। ਮੈਂ ਤੁਹਾਨੂੰ ਦੱਸਦੀ ਹਾਂ ਵੀ ਜ਼ਿੰਦਗੀ 'ਚ ਜੱਦੀ ਸੋਝੀ ਸੰਭਲੀ ਹੈ, ਰਿਸ਼ਤੇਦਾਰ ਬਹੁਤ ਦੇਖੇ ਆ, ਸਭ ਦੇ ਹੀ ਰਿਸ਼ਤੇਦਾਰ ਹੁੰਦੇ ਨੇ। ਮੈਂ ਮੈਨੂੰ ਜਿੱਥੇ ਰੂਹ ਦਾ ਸਕੂਨ ਮਿਲਿਆ, ਜਿੱਥੇ ਜਾ ਕੇ ਮੈਂ ਕਹਿੰਦੀ ਹਾਂ ਵੀ ਦਿਲ ਦਾ ਗਾਡਾ ਗੜਿਆ, ਜਿਵੇਂ ਕਹਿੰਦੇ ਆ ਵੀ ਦਿਲ ਖੁੱਲ੍ਹਿਆ ਔਰ ਪੁਰਾਣੀਆਂ ਰੂਹਾਂ ਦਿਖੀਆਂ। ਸਾਡੀ ਰਿਸ਼ਤੇਦਾਰੀ 'ਚੋਂ ਸਾਡੇ, ਹੁਣ ਮੈਂ ਤਾਂ ਕੁੜੀਆਂ ਹੀ ਕਹੂੰਗੀ ਭਾਈ, ਸਾਡੀਆਂ ਤਾਂ ਕੁੜੀਆਂ ਹੀ ਲੱਗਦੀਆਂ, ਬੇਸ਼ੱਕ ਦੀ ਮੈਂ ਉਹਨਾਂ ਦੀ ਗਾਹਾਂ ਭਤੀਜ ਨੂੰ ਲੱਗਦੀ ਹਾਂ, ਪਰ ਸਾਡੀਆਂ ਤਾਂ ਕੁੜੀਆਂ ਇਸ ਘਰ ਦੀਆਂ, ਉਹ ਸਾਡੇ ਪਾਪਾ ਜੀ ਦੀਆਂ ਮਾਮਾ ਜੀ ਦੀਆਂ ਕੁੜੀਆਂ ਆਉਂਦੀਆਂ ਹੁੰਦੀਆਂ ਨੇ। ਹੋਊਗੀ ਉਹਨਾਂ ਦੀ ਏਜ ਬਈ ਅੱਸੀ ਉੱਸੀ ਦੇ ਨੇੜੇ ਤੇੜੇ। ਤੁਸੀਂ ਮੰਨਣਾ ਝੂਠ ਬਈ ਮੈਂ ਕਹਿੰਦੀ ਹਾਂ ਵੀ ਇੱਕ ਰਾਤ ਰਹੇ ਸਾਡੇ ਕੋਲ ਉਹ, ਮੈਂ ਕਹਿੰਦੀ ਹਾਂ ਵੀ ਐਂ ਜੀ ਕਰੇ ਵੀ ਇਹਨਾਂ ਨੂੰ ਕਦੇ ਜਾਣੇ ਨਾ ਦਈਏ। ਔਰ ਇੰਨੀ ਅਕਲ ਨਾਲ ਗੱਲ ਕਰਨੀ, ਇੰਨੀ ਮੱਤ ਦੇਣੀ, ਔਰ ਇੰਨੇ ਹਾਸੇ ਠੱਠੇ, ਇੰਨੀ ਦਿਲ ਦੀ ਸਾਂਝ ਮੈਂ ਨਹੀਂ ਕਿਤੇ ਦੇਖੀ। ਗੱਲਾਂ ਪੰਜਾਹ ਸਾਲ ਪੁਰਾਣੀਆਂ, ਸਾਡੇ ਬਚਪਨ ਦੇ ਟਾਈਮ ਦੀਆਂ। ਮੈਂ ਕਹਿੰਦੀ ਹਾਂ ਵੀ ਉਹਨਾਂ 'ਚੋਂ ਰੱਬੀ ਰੂਹ ਛਲਕੇ, ਮੈਂ ਕਹਾਂ ਬਈ ਅਸਲੀ ਰੂਹਾਂ ਨੇ ਇਹ, ਅਸਲੀ ਰੂਹਾਂ ਨੇ ਇਹ। ਨਹੀਂ ਅਗਲਾ ਕਹਿੰਦਾ ਛੱਡ ਐਡੀ ਦੂਰ ਦੀ ਰਿਸ਼ਤੇਦਾਰੀ 'ਚ ਕੀ ਕਰਨ ਜਾਣਾ, ਸਾਡੇ ਕਿਹੜਾ ਭੂਆ ਫੁੱਫੜ ਹੈਗੇ ਨੇ। ਗੱਲ ਹੁੰਦੀ ਆ ਮੋਹ ਮੁਹੱਬਤ ਦੀ, ਮੋਹ ਮੁਹੱਬਤ ਦੀ ਵੀ ਸਾਡੀ ਭੂਆ ਦਾ ਹੀ ਖੂਨ ਹੈ ਗਾਹਾਂ। ਐਂ ਜੀ ਕਰੇ ਵੀ ਉਹਨਾਂ ਨੂੰ ਕਿੱਥੇ ਠਾਲੀਏ, ਕਿੱਥੇ ਬਿਠਾਲੀਏ। ਇਹੀਆਂ ਜਿਹੀਆਂ ਰੂਹਾਂ ਕਿਤੇ ਕਿਤੇ ਰਹਿ ਗਈਆਂ ਹੁਣ। ਪਤਾ ਕੀ ਹੈ, ਲੋਕ ਬਹੁਤ ਹੱਸ ਖੇਡ ਕੇ ਘੱਟ ਖੁਸ਼ ਹੈ। ਮੈਂ ਕਈ ਵਾਰ ਸੋਚਦੀ ਹੁੰਦੀ ਹਾਂ ਵੀ ਜਿੱਕਣ ਦਾ ਮੇਰਾ ਵੀ ਸੁਭਾਅ ਏ ਵੀ ਸਾਹਮਣੇ ਵਾਲਾ ਕਿਤੇ ਊਈਂ ਨਾ ਸਮਝਦਾ ਹੋਵੇ ਵੀ ਲੈ ਦੱਸ ਇਹ ਊਈਂ ਖੁਸ਼ ਹੋਈ ਜਾਂਦੀ ਹੈ। ਯਾਰ ਚਾਰ ਦਿਨ ਦੀ ਜ਼ਿੰਦਗੀ ਹੈ, ਪਤਾ ਨਹੀਂ ਕਿਹਦਾ ਕਦ ਨੰਬਰ ਲੱਗ ਜਾਣਾ, ਹੱਸ ਖੇਡ ਕੇ ਕੱਢ ਲਓ, ਠੀਕ ਹੈ ਜੀ। ਕਿਆ ਲੈਣਾ ਇੱਥੇ ਜਲ ਕੁੜ ਕੇ, ਕੀ ਲੈਣਾ। ਖੁਸ਼ ਰਿਹਾ ਕਰੋ, ਮਸਤ ਰਿਹਾ ਕਰੋ, ਕੋਈ ਗੱਲ ਨਹੀਂ ਭਾਈ। ਹੁਣ ਤਾਂ ਸਾਨੂੰ ਸੈਰ ਸਪਾਟੇ ਹੀ ਸੰਘੀਲਦੇ ਨੇ, ਰਿਸ਼ਤੇਦਾਰ ਕਾਹਨੂੰ ਸੰਘੀਲਦੇ ਆ, ਸਮਾਂ ਹੀ ਐਸਾ ਆ ਗਿਆ, ਠੀਕ ਹੈ ਜੀ। ਫਿਰ ਉੱਦਾਂ ਹੀ ਮੋਹ ਮੁਹੱਬਤਾਂ ਘਟਦੀਆਂ ਚਲੇ ਜਾਂਦੀਆਂ ਨੇ। ਬਹੁਤ ਰੱਬੀ ਰੂਹਾਂ ਕਹਿੰਦੇ ਹੁੰਦੇ ਆ ਵੀ ਜਿਹੜੇ ਪੁਰਾਣੇ ਰਿਸ਼ਤੇ ਆ ਨਾ, ਉਹ ਬਹੁਤ ਘੱਟ ਰਹਿ ਗਏ। ਬਈ ਜਿਹੜਾ ਵੀ ਤੁਹਾਡੇ ਘਰ ਆ ਗਿਆ ਨਾ, ਤੁਹਾਡੀ ਦਿਲ ਹੀ ਚੜ੍ਹ ਗਿਆ ਰਿਸ਼ਤੇਦਾਰ, ਕਿਸੇ ਗੱਲ ਤੋਂ ਵੀ ਕਿਸੇ ਤਰਫੋਂ ਵੀ ਉਹਨੂੰ ਮਹਿਸੂਸ ਨਾ ਹੋਵੇ ਵੀ ਤੁਹਾਡਾ ਮੱਥੇ ਵੱਟ ਪੈ ਗਿਆ ਅਗਲੇ ਦੇ ਆਏ 'ਤੇ।
ਗੱਲ ਖਾਣ ਪੀਣ ਦੀ ਨਹੀਂ ਕੋਈ ਹੁੰਦੀ, ਖਾਣ ਪੀਣ ਦਾ ਕੋਈ ਭੁੱਖਾ ਨਹੀਂ ਹੁੰਦਾ। ਗੱਲ ਹੁੰਦੀ ਆ ਮੋਹ ਮੁਹੱਬਤ ਦੀ, ਅਗਲੇ ਨਾਲ ਦਿਲੋਂ ਹਾਸੇ ਠੱਠੇ ਕਰਨੇ। ਠੀਕ ਹੈ ਜੀ, ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।